ਲਓ ਜੀ ਵੀਰੇ, ਅੱਜ ਆਪਾਂ ਫਿਰ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਏ ਹਾਂ ਲੈ ਕੇ ਇੱਕ ਨਵਾਂ ਪ੍ਰੋਡਕਟ Etios 2013 model, registered 15, ਤੇ ਆਪਣੇ ਨਾਲ ਜੁੜ ਗਏ ਨੇ ਫਿਰ ਅਮਰਤ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਵੇਂ ਆ ਪ੍ਰੋਡਕਟ, ਕਿਵੇਂ ਆ ਗੱਡੀ ਇਹ?
ਬਹੁਤ ਵਧੀਆ ਪ੍ਰੋਡਕਟ ਹੈ, ਟੋਇਟਾ ਦਾ ਪ੍ਰੋਡਕਟ ਪੁੱਛਣ ਦੀ ਲੋੜ ਨਹੀਂ ਹੈ।
ਠੀਕ ਆ ਜੀ, ਪਰ ਉਸ ਤੋਂ ਪਹਿਲਾਂ ਬਾਈ ਪਤਾ ਕਰ ਲਓ note, Dhuri car bazar, opposite TVS agency, smart point, MK bypass road, ਸ਼ਹਿਰ ਧੂਰੀ, ਨੀਅਰ ਨੱਤ ਦਾ ਹਸਪੀਟਲ। ਤੇ ਦਿੰਦੇ ਆਪਾਂ ਹੁਣ ਤੁਹਾਨੂੰ ਪੂਰੀ ਜਾਣਕਾਰੀ ਗੱਡੀ ਦੀ। ਵੀਰ ਜੀ, ਸ਼ਾਰਟਕਟ ਜੀ ਡਿਟੇਲ ਕੀ ਹੈ ਇਹਦੀ?
2013 ਮਾਡਲ ਹੈ।
ਹਾਂਜੀ।
ਇਹਦਾ ਪਲੱਸ ਪੁਆਇੰਟ ਇਹੀ ਹੈ ਵੱਡਾ ਸਭ ਤੋਂ ਵੀ ਇਹ 15 ਦੀ ਰਜਿਸਟਰਡ ਆ।
15 ਰਜਿਸਟਰ, ਠੀਕ ਆ ਜੀ। ਤੇ ਕੋਈ
ਸੈਕੰਡ ਓਨਰ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ, ਸਭ ਤੋਂ ਵੱਡੀ ਗੱਲ ਹੈ, ਪੰਜਾਬ ਨੰਬਰ ਦਿਖਾ ਦਿਓ ਜੀ ਪਹਿਲਾਂ। ਪੰਜਾਬ ਨੰਬਰ ਆ ਗੱਡੀ, ਦੇਖ ਸਕਦੇ ਹੋ ਤੁਸੀਂ। ਤੇ ਵੀਰ ਜੀ, ਆਪਾਂ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਇੰਸ਼ੋਰੈਂਸ ਵਗੈਰਾ ਗੱਡੀ ਦੀ ਕਿਵੇਂ?
ਇੰਸ਼ੋਰੈਂਸ ਹੈਗੀ ਆ।
ਠੀਕ ਆ ਜੀ।
ਵੈਲਿਡ ਆ, ਹੁਣ ਤੱਕ ਪਈ ਆ।
ਕਿੰਨੇ ਕੁ ਟਾਈਮ ਦੀ ਇੰਸ਼ੋਰੈਂਸ ਪਈ ਆ ਗੱਡੀ ਦੀ?
ਇੰਸ਼ੋਰੈਂਸ ਜੂਨ ਤੱਕ ਦੀ ਪਈ ਆ।
ਠੀਕ ਆ ਜੀ। ਤੇ ਟਾਇਰ ਵੀ ਜੀ?
ਟਾਇਰ ਹੈਗੇ ਨੇ 50 ਤੋਂ 60%।
ਠੀਕ ਆ ਜੀ, 50 ਤੋਂ 60%। ਤੇ ਵਿੱਚ ਹੀ, ਵੀਰ ਜੀ, ਆਪਾਂ ਜਿਵੇਂ ਗੱਲ ਕਰਦੇ ਹਾਂ Interior ਦੀ, 2013 ਚ ਜਿਵੇਂ ਬਲੈਕ Interior ਆਉਂਦਾ ਸੀ ਆਪਣਾ, 2013 ਐਕਸਕਲੂਸਿਵ ਜਿਹੜੀ।
ਇਹ ਹਾਂਜੀ।
ਠੀਕ ਆ ਜੀ। ਤੇ ਦੇਖੋ, ਇਹਦੇ ਚ ਜਿਵੇਂ ਕਰੀਮ Interior ਆਉਂਦਾ, ਕਰੀਮ Interior ਇਹ ਗੱਡੀ ਵਿੱਚ ਆਂਦਾ, ਵਿੱਚੋਂ ਲੈਦਰ ਦੀ ਵਾਸ਼ਿੰਗ ਆ, ਬਹੁਤ ਸੋਹਣੀ ਵਾਸ਼ਿੰਗ ਆ। ਸਟੀਰੀਓ ਸਿਸਟਮ ਵੀਰ ਜੀ, ਇਹ ਆਪਣਾ ਉਹਦਾ ਕੰਪਨੀ ਵਾਲਾ ਜੀ?
ਕੰਪਨੀ ਦਾ ਸਟੀਰੀਓ ਸਿਸਟਮ ਆ, ਸੀਟਾਂ ਸੂਟਾਂ ਬਹੁਤ ਸੋਹਣੀਆਂ ਨੇ।
ਠੀਕ ਆ ਜੀ। ਤੇ ਮੀਟਰ ਦੀ ਚੱਲੀ ਹੋਈ ਆ ਜੀ ਤਕਰੀਬਨ 89,000 ਚੱਲੀ ਹੋਈ ਆ ਜੀ, ਦੇਖ ਸਕਦੇ ਹੋ ਤੁਸੀਂ।
ਨਾ, ਵਿਦ ਰਿਕਾਰਡ ਹੈ ਗੱਡੀ।
ਠੀਕ ਆ ਜੀ, 89,000 ਵਿਦ ਰਿਕਾਰਡ ਚੱਲੀ ਆ ਗੱਡੀ, ਵਿੱਚੋਂ ਓਵਰਹਾਲ ਸੋਹਣੀ ਗੱਡੀ ਆ ਪੂਰੀ ਐਨ।
ਆ ਬੜੀ ਸੋਹਣੀ ਮੈਟਿੰਗ ਹੋਈ ਆ ਸਾਰੀ ਗੱਡੀ 'ਚ, ਫਿਕਸ ਮੈਟਿੰਗ।
ਠੀਕ ਹੈ, ਹਾਂਜੀ, ਸੋਹਣਾ ਪ੍ਰੋਡਕਟ ਆ ਵੀਰੇ। ਜਿਹੜੇ ਕੋਈ ਵੀਰ Etios ਵਧੀਆ ਗੱਡੀ ਮੰਗ ਰਿਹਾ ਪੰਜਾਬ ਨੰਬਰ, ਤਾਂ ਅੱਜ ਆਪਣੇ ਕੋਲੇ ਇਹ ਪੰਜਾਬ ਨੰਬਰ ਕਾਰ ਆਈ ਆ।
ਇਹਦੀ ਸੀਟ ਵੀ ਆਟੋ ਐਡਜਸਟੇਬਲ ਆ, ਉੱਪਰ ਨੀਚੇ ਵੀ ਹੁੰਦੀ ਹੈ ਇਹ।
ਹਾਂਜੀ, ਇਹ ਮਾਡਲ ਦੇ ਹਿਸਾਬ ਨਾਲ ਆ ਗਿਆ ਵੀਰ ਜੀ, ਐਕਸਕਲੂਸਿਵ ਮਾਡਲ ਵਿੱਚ ਇਹ ਆਂਦਾ ਹੈ ਸਿਸਟਮ ਵਿੱਚ।
ਇਹ ਹਾਂ, ਐਕਸਕਲੂਸਿਵ ਚ ਆਉਂਦੀ ਹੈ ਇਹ।
ਵੀਰ ਜੀ, ਪੈਸੇਂਜਰ ਸੀਟਾਂ ਤਾਂ ਐਂ ਲੱਗ ਰਹੀਆਂ ਨੇ ਜਿਵੇਂ ਮਤਲਬ ਕਿ ਚਾਰ ਬੰਦੇ ਬਹਿ ਸਕਦੇ ਨੇ ਵਿੱਚ ਜੀ।
ਪੂਰੇ, ਹਾਂ, ਪਿੱਛੋਂ ਖੁੱਲੀ ਆ ਗੱਡੀ ਇਹ।
ਸਪੇਸ ਪੂਰੀ ਆ ਗੱਡੀ 'ਚ। ਤੇ ਗੱਡੀ ਦੇ ਵੀਰ ਜੀ ਟੱਚਿੰਗ ਜਿਵੇਂ ਤੁਸੀਂ ਦੱਸ ਰਹੇ ਸੀ, ਕਿਵੇਂ ਸੀ?
ਟੱਚਿੰਗ ਦੀ ਗੱਲ ਇਹ ਆ ਵੀ ਛੱਤ ਡਿੱਗੀ ਓਰੀਜਨਲ ਆ, ਬੋਨਟ, ਸਾਈਡਾਂ ਸੂਡਾਂ ਪੇਂਟ ਨੇ,
ਅੱਛਾ, ਠੀਕ ਹੈ ਜੀ। ਸਾਈਡਾਂ ਹੁੱਡਾਂ ਤੇ ਮਾੜੀ ਮੋਟੀ ਟੱਚਿੰਗ ਆ, ਬਾਕੀ ਰਿਪੋਰਟ
ਪੀਸ ਪੂਸ ਸਾਰੇ ਨਾਲ ਦੇ ਨੇ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ ਹੈਗੀ।
ਆਪਣਾ ਪੂਰਾ ਦਰੁਸਤ ਦੇਣਾ ਆਪਣਾ ਫਰਜ਼ ਆ, ਆਪਾਂ ਪੂਰੀ ਦਰੁਸਤ ਦਵਾਂਗੇ। ਦੇਖੋ, ਐਕਸਕਲੂਸਿਵ ਮਾਡਲ ਆਪਾਂ ਜਿਵੇਂ ਕਹਿ ਰਹੇ ਸੀ GD, ਇਹ ਮਾਡਲ ਆ।
ਬੈਕ ਵਾਈਪਰ ਦੇ ਸੈਂਸਰ ਲੱਗੇ ਹੋਏ ਨੇ।
ਠੀਕ ਆ ਜੀ। ਤੇ ਆਪਾਂ ਡੱਗੀ ਦੀ ਦਿਖਾ ਦਈਏ ਮਾੜੀ ਕਰ ਚਾਨਣ ਮਾਰਾਈਏ ਜੀ।
ਹਾਂ, ਦਿਖਾਓ।
ਲਓ ਜੀ, ਆਪਾਂ ਡੱਗੀ ਦੀ ਦੇਖ ਸਕਦੇ ਹਾਂ ਕਾਰ। ਬਾਕੀ ਬੂਟ ਫਲੋਰ ਜਿਵੇਂ Dhuri car bazar ਦੀ ਗੱਡੀ ਦਾ ਹੁੰਦਾ, ਮਾੜੀ ਮੋਟੀ ਸਕ੍ਰੈਚਿੰਗ ਹੈ ਤੇ ਹਲਕੀ ਫੁਲਕੀ ਸਕ੍ਰੈਚਿੰਗ ਹੈ ਵੀਰ ਜੀ ਬੂਟ ਫਲੋਰ ਤੇ।
ਹਾਂ
ਤੇ ਟਾਇਰ ਤਕਰੀਬਨ ਆਪਾਂ ਕਹਿ ਸਕਦੇ ਹਾਂ 50 ਤੋਂ 60% ਹੈ ਜੀ, 50 ਤੋਂ 60% ਟਾਇਰ ਆ।
ਹਾਂਜੀ ਹਾਂ,
ਲਓ ਜੀ, ਕਨੈਕਟਰ ਸਾਈਡ ਤੋਂ ਦੇਖ ਸਕਦੇ ਹਾਂ ਆਪਾਂ ਪੂਰੀ ਕਾਰ।
ਵੀਰ ਜੀ, ਕਨੈਕਟਰ ਸਾਈਡ ਤੋਂ ਮਾੜਾ ਮੋਟਾ ਕੁਛ ਓਰੀਜਨਲ ਹੈਗਾ ਗੱਡੀ ਦਾ ਜੀ ਕਿ ਇਹ ਵੀ ਟੱਚਿੰਗ ਮੈਚਿੰਗ?
ਯਾਰ ਸਕ੍ਰੈਚ ਸੀਗੇ।
ਠੀਕ ਹੈ ਜੀ।
ਸਾਰੀ ਓਰੀਜਨਲ ਕਾਰ ਇਹ।
ਠੀਕ ਹੈ ਜੀ, ਠੀਕ ਆ।
ਇਹ ਪੇਂਟ ਆਪਾਂ ਹੀ ਕਰਾਈ ਹੈ।
ਠੀਕ ਹੈ ਜੀ। ਲੋ ਜੀ, ਬੈਕ ਤੋਂ ਦੇਖ ਸਕਦੇ ਹੋ Interior ਕਾਰ ਦਾ।
ਪੇਂਟਰ ਨੂੰ ਤਾਂ ਦੋ ਦੋ ਪੀਸ ਕਿਹਾ ਸੀ ਪੇਂਟ ਕਰਨ ਨੂੰ, ਉਹਨੇ ਸੈਟਿੰਗ ਕਰਤੀ ਆ।
ਠੀਕ ਹੈ ਜੀ। ਠੀਕ ਆ, ਟੱਚਿੰਗ ਮੈਚਿੰਗ ਸਾਈਡਾਂ ਸੂਡਾਂ ਤੋਂ, ਬਾਕੀ ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ। ਜਿਹੜਾ ਕੋਈ ਵੀਰ ਵਧੀਆ ਗੱਡੀ ਭਾਲਦਾ ਇਟਿਓਸ, ਟੋਇਟਾ ਦੀ ਇਟਿਓਸ, ਤਾਂ ਆਪਣੇ ਕੋਲ ਇਟਿਓਸ ਗੱਡੀ ਹਾਜ਼ਰ ਆ। ਵੀਰ ਜੀ ਵੀ ਜਿਵੇਂ ਦੱਸ ਰਹੇ ਸੀ ਕਿ ਫਰੰਟ ਸ਼ੀਸ਼ਾ ਵੀਰ ਜੀ ਜਿਵੇਂ ਕਹਿੰਦੇ ਇਹ ਆਪਾਂ ਰਿਪਲੇਸ ਕਰਾਇਆ ਹੋਇਆ ਪਹਿਲਾਂ, ਇਹ ਨਾਲ ਦੀ ਉਹਦੀ ਵੀ ਵੀਡੀਓਗ੍ਰਾਫੀ ਹੋਈ ਆ। ਤੇ ਵੀਰ ਜੀ, ਆਪਾਂ ਇੰਜਨ ਦੀ ਸਟਾਰਟ ਕਰਕੇ ਦਿਖਾਵਾਂਗੇ ਗੱਡੀ?
ਦਿਖਾ ਦਿੰਦੇ ਆ ਜੀ।
ਲਓ ਜੀ, ਇੰਜਨ ਦੀ ਆਪਾਂ ਸਟਾਰਟ ਕਰਕੇ ਦਿਖਾਉਂਦੇ ਹਾਂ ਕਾਰ ਤੁਹਾਨੂੰ। ਲਓ ਜੀ, ਇੰਜਨ ਦੀ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਕਾਰ ਸਟਾਰਟ ਕਰਕੇ। ਵੀਰੇ, ਸਾਊਂਡ ਸਾਊਂਡ ਦਾ ਜਮੀਨ ਹੈਗਾ ਗੱਡੀ ਦਾ ਜੀ?
ਸਾਊਂਡ ਨਹੀਂ, ਪੈਟਰੋਲ ਨਹੀਂ ਹੈਗੀ, ਡੀਜ਼ਲ ਆ, ਲੇਕਿਨ ਸਾਊਂਡ ਪੈਟਰੋਲ ਵਰਗਾ ਹੀ ਹੈ।
ਪੈਟਰੋਲ ਆ ਕਿ ਡੀਜ਼ਲ ਹੈ ਜੀ? ਮੈਨੂੰ ਲੱਗ ਰਹੀ ਹੈ ਪੈਟਰੋਲ ਹੈ ਜੀ। ਦੇਖੋ ਕਦੇ ਕੰਮ ਗਲਤ ਹੋ ਜਾਏ ਹੈ ਜੀ।
ਨਹੀਂ ਨਹੀਂ,
ਕਿਤੇ ਪਲੰਟੀ ਦੇਣੀ ਪੈ ਜੇ। ਬਾਕੀ ਗੋਡੇ ਗੋਡੇ ਗੱਲ ਕਰਦੇ ਵੀ ਜੀ, ਗੋਡੇ ਗੋਡੇ ਦਾ ਬਿਲਕੁਲ ਹੈ ਜੀ?
ਬਹੁਤ ਵਧੀਆ ਨੇ, ਬਹੁਤ ਜਵਾਨ ਗੱਡੀ ਆ।
ਬਿਲਕੁਲ ਫਰੈਸ਼ ਵਰਗੀ ਨੇ। ਬਾਕੀ ਬੌਂਡ ਬੂੰਡ ਵਗੈਰਾ ਸ਼ੀਲਡ ਆ ਗੱਡੀ ਦਾ।
ਆ ਫਰੰਟ ਵਾਲੀਆਂ ਸਪੋਰਟਾਂ ਨਾ ਆਮ ਬੰਪਰ ਬੁੰਪਰ ਲੱਗ ਕੇ ਵਿੰਗੀਆਂ ਹੋ ਜਾਂਦੀਆਂ ਨੇ, ਜੋ ਨੀਚੇ ਵਾਲੀ ਸਪੋਰਟ ਆ ਦੇਖੋ।
ਇਹ ਫਿਰ ਸਾਂਭ
ਐਨ ਪਈ ਆ ਸ਼ੀਸ਼ੇ ਵਰਗੀ।
ਸਾਂਭ ਦੀ ਪਹਿਚਾਣ ਆ ਵੀਰ ਜੀ ਇਹ ਫਿਰ।
ਬਿਲਕੁਲ।
ਹਾਂ, ਸਾਂਭ ਰੱਖੀ ਆ ਤਾਂ ਵਧੀਆ ਗੱਡੀ ਆ ਇਹ। ਤੇ ਬਲੋ ਕੋਈ ਛੱਟਾ ਕੋਈ?
ਕੋਈ ਇਹਦੇ ਚ ਕੋਈ ਛਿੱਟਾ ਨਹੀਂ, ਕੋਈ ਬਲੋ ਨਹੀਂ, ਦੇਖੋ।
ਠੀਕ, ਕੋਈ ਬਲੋ ਨਹੀਂ ਛੱਟਾ ਨਹੀਂ ਦੇ ਸਕਦਾ। ਬਾਕੀ ਤੁਸੀਂ ਪੈਰ ਪੂਰ ਇੰਜਨ ਪੈਰ ਦੇ ਸਕਦੇ ਹੋ, ਦੇਖੋ ਕਿਵੇਂ।
ਕੋਈ ਵਾਈਬ੍ਰੇਟ ਨਹੀਂ ਹੈ ਗੱਡੀ 'ਚ।
ਹਾਂਜੀ, ਇੰਜਨ ਦੀ ਹਲਕੀ ਹਲਕੀ ਵਾਈਬ੍ਰੇਟ ਹਿਲਦਾ ਹੁੰਦਾ ਇੰਜਨ ਜੀ।
ਹਾਂ।
ਮਤਲਬ ਇਹੋ ਜਿਹਾ ਕੁਝ ਹੈ ਨਹੀਂ ਗੱਡੀ 'ਚ, ਪੂਰਾ ਪ੍ਰੋਪਰ ਹੀ ਆ ਸਾਰਾ ਸਮਾਨ ਗੱਡੀ ਦਾ ਬਿਲਕੁਲ। ਬਾਕੀ ਬੈਟਰੀ ਬੂਟਰੀ ਵਧੀਆ ਵੀਰ ਜੀ ਜਿਵੇਂ ਦੱਸ ਰਹੇ ਸੀ। ਤੇ ਵੀਰ ਜੀ, ਆਪਾਂ ਹੁਣ ਇਹ ਗੱਲ ਕਰਦੇ ਆ ਇਸ ਦੇ ਰੇਟ ਦੀ। ਇਹਦਾ ਰੇਟ ਘੱਟੋ ਘੱਟ ਕਿੰਨਾ ਕੁ ਆਊਗਾ ਗੱਡੀ ਦਾ ਇਹਦਾ?
3.5 ਲੱਖ ਰੁਪਏ ਦੀ ਦੇ ਦਾਂਗੇ।
3.5 ਲੱਖ ਦੀ। ਇੱਕ ਆਪਣੀ ਪਹਿਲਾਂ ਵੀ ਗੱਡੀ ਆਈ ਸੀ ਪਿੱਛੇ, ਬਹੁਤ ਉਹ ਵਾਇਰਲ ਹੋਈ ਸੀ, 2013 ਮਾਡਲ ਸੀ ਉਹ ਵੀਰ ਜੀ, ਦਿੱਲੀ ਨੰਬਰ।
ਉਹ ਵੀ 13 ਮਾਡਲ।
ਉਹ ਵਧੀਆ ਗੱਡੀ ਸੀ ਉਹ, 3,35,000 ਦੀ, ਇਹ 3.5 ਲੱਖ ਦੀ, ਪੰਜਾਬ ਨੰਬਰ, ਵਧੀਆ ਗੱਡੀ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਬਾਕੀ ਕਾਗਜ਼ ਪੱਤਰ ਸਾਰੇ ਪੂਰੇ ਨੇ। ਸਭ ਤੋਂ ਵੱਡੀ ਖਾਸੀਅਤ ਇਹਦੀ ਇਹ ਆ ਵੀ ਇਹ ਗੱਡੀ 15 ਵਿੱਚ ਰਜਿਸਟਰਡ ਆ। ਬਾਕੀ ਬਈ ਘੱਟ ਚੱਲੀਆਂ ਗੱਡੀਆਂ ਲਈ, ਵਧੀਆ ਗੱਡੀਆਂ ਲਈ ਕਰ ਲਓ ਆਪਣਾ ਚੈਨਲ ਸਬਸਕ੍ਰਾਈਬ, ਵੱਧ ਤੋਂ ਵੱਧ ਕਰ ਲਓ ਲਾਈਕ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।